ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਮੈਨੂੰ ਲੱਗਦਾ ਕਿ ਜ਼ਰੂਰ ਹੀ ਪਰਮਾਤਮਾ ਦੀ ਮਿਹਰ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਤਰ੍ਹਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਔਰ ਕਦੀ ਵੀ ਮੇਰੀ ਵੀਡੀਓ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸ ਹੋਵੇ, ਕਿਸੇ ਤਰ੍ਹਾਂ ਦੀ ਕੋਈ ਗੱਲ ਵੱਧ ਘੱਟ ਹੋ ਜਾਏ ਤੇ ਜ਼ਰੂਰ ਹੀ ਦੱਸਿਆ ਕਰੋ। Thank you so much for your support. ਅੱਜ ਗੱਲ ਕਰਾਂਗੀ ਇੱਕ ਨਾ ਬਹੁਤ ਹੀ ਟ੍ਰੈਂਡ ਚੱਲਦਾ ਪਿਆ ਕਿ ਸਾਡੇ ਜ਼ਮਾਨੇ 'ਚ ਇੱਦਾਂ ਹੁੰਦਾ ਸੀ, ਹੁਣ ਜ਼ਮਾਨੇ 'ਚ ਇੱਦਾਂ ਹੁੰਦਾ, ਪਹਿਲਾਂ ਇੱਦਾਂ ਸੀ। ਇਹ ਨਾ ਇੱਕ ਸਾਡੀ ਹੈਬਿਟ ਬਣ ਚੁੱਕੀ ਆ ਸਾਰਿਆਂ ਦੀ। ਜਿਹੜੇ ਚਾਲੀ ਪਲੱਸ ਹੋ ਜਾਂਦੇ, ਤੀਹ ਪਲੱਸ ਹੋ ਜਾਂਦੇ, ਉਹ ਸੋਚਣ ਲੱਗ ਪੈਂਦੇ ਆ ਕਿ ਸਾਡਾ ਜ਼ਮਾਨਾ ਪਤਾ ਨਹੀਂ ਕਿਹੜਾ ਜ਼ਮਾਨਾ ਸੀ, ਇਹ ਹੁਣ ਵਾਲੇ ਬੱਚੇ ਇੱਦਾਂ ਨੇ, ਹੁਣ ਲੋਕ ਇੱਦਾਂ ਰਹਿੰਦੇ ਨੇ। ਪਤਾ ਨਹੀਂ ਕਿਉਂ, ਮੈਨੂੰ ਮੈਨੂੰ ਆਪ ਨਹੀਂ ਸਮਝ ਆਉਂਦੀ ਕਿ ਇੱਦਾਂ ਲੋਕੀ ਕਿਉਂ ਸੋਚਦੇ ਆ, ਜਦ ਕਿ ਇੱਦਾਂ ਦਾ ਕੁਛ ਨਹੀਂ ਹੈ। ਸਭ ਕੁਝ ਸੇਮ ਆ, ਸਭ ਕੁਝ ਸੇਮ ਆ। ਥੋੜ੍ਹਾ ਜਿਹਾ ਇਹਨੂੰ ਉਸ ਚੀਜ਼ ਨੂੰ ਨਾ ਆਪਾਂ ਈਗੋ ਪਰੇ ਰੱਖ ਕੇ, ਆਪਣੇ ਆਪ ਨੂੰ ਜ਼ਿਆਦਾ ਐਕਸਪਰਟ ਜਿਹੜਾ ਮੰਨਦੇ ਉਸ ਚੀਜ਼ ਨੂੰ ਪਰੇ ਰੱਖ ਕੇ ਜੇ ਸੋਚੀਏ ਤੇ ਕੁਛ ਨਹੀਂ ਬਦਲਿਆ। ਹੂੰ ਇਹ ਮੇਰੇ ਦਿਮਾਗ ਵਿੱਚ, ਤੁਸੀਂ ਸੋਚੋਗੇ ਕਿ ਕਿਉਂ ਆਈ ਗੱਲ ਇਹ, ਕੁਛ ਨਾ ਗੱਲਾਂ ਰੋਜ਼ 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 ਸੁਣ ਸੁਣ ਕੇ ਸਾਡੇ ਦਿਮਾਗ ਵਿੱਚ ਜਦੋਂ ਨਾ ਬਾਰ-ਬਾਰ ਉਹ ਟਿਕ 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 ਕਰੀ ਜਾਂਦੀਆਂ ਨਾ ਗੱਲਾਂ, ਤੇ ਦਿਲ ਕਰਦਾ ਕਿ ਉਹ ਗੱਲ ਨੂੰ ਕਲੀਅਰ ਕਰੀਏ। ਇੱਕ ਨਿੱਕੀ ਜਿਹੀ ਗੱਲ ਹੀ ਮੈਂ ਕਰਦੀ ਹਾਂ, ਬਹੁਤੀ ਲੰਬੀ ਮੈਂ ਵੀਡੀਓ ਬਣਾਉਣਾ ਹੀ ਨਹੀਂ ਚਾਹੁੰਦੀ, ਕਿ ਅੱਜ ਕੱਲ੍ਹ ਇੱਕ ਚੀਜ਼ ਆਈ ਹੈ ਕਿ ਬਈ ਨੈਟਵਰਕ ਦੇ ਜੇਕਰ ਆਪਾਂ ਗੱਲ ਕਰੀਏ, ਆਪਾਂ ਔਨਲਾਈਨ ਰਹਿੰਦੇ ਹਾਂ, ਸੋਸ਼ਲ ਮੀਡੀਆ ਵਾ, ਨੈਟਵਰਕਿੰਗ ਹੈ ਔਰ ਸਾਡੇ ਕੋਲ ਇੰਟਰਨੈਟ ਹੈ, these things ਬਹੁਤ ਹੀ ਜ਼ਿਆਦਾ ਨਾ ਇੱਕ ਹਾਵੀ ਹੋਈਆਂ ਪਈਆਂ ਨੇ। ਪਤਾ ਕਿੰਨਾ ਦੇ? ਪੰਜਾਹ ਪਲੱਸ ਲੋਕਾਂ ਦੀ, ਕਿ ਸਾਡੇ ਜ਼ਮਾਨੇ ਤੇ ਨਾ ਇੱਦਾਂ ਨਹੀਂ ਸੀ ਹੁੰਦਾ। ਅੱਛਾ, ਹੁਣ ਦੇ ਬੱਚੇ ਸਾਰੇ ਫੋਨ ਫੜ ਕੇ ਬੈਠੇ ਰਹਿੰਦੇ ਆ, ਟੀ ਵੀ ਦੇਖਦੇ ਆ, ਔਨਲਾਈਨ ਮੂਵੀਜ਼ ਦੇਖ ਲੈਂਦੇ ਆ। ਅੱਛਾ ਠੀਕ ਹੈ, ਇਹ ਫੈਮਿਲੀ ਕੋਲ ਨਹੀਂ ਬੈਠਦੇ, ਠੀਕ ਹੈ, ਵੈਰੀ ਗੁੱਡ, ਨਹੀਂ ਬੈਠਦੇ, ਕੋਈ ਗੱਲ ਨਹੀਂ, ਨਹੀਂ ਬੈਠਦੇ, it's okay. But ਇਹ ਚੀਜ਼ ਵੇਖੋ ਕਿ ਜਦੋਂ ਫੋਨ ਨਹੀਂ ਸੀ ਹੈਗੇ ਉਦੋਂ ਟੀ ਵੀ ਸਨ, ਜਦੋਂ ਟੀ ਵੀ ਨਹੀਂ ਸੀ ਹੈਗੇ ਉਦੋਂ ਅਖਬਾਰਾਂ ਸਨ। ਤੁਸੀਂ ਕਦੀ ਪਿਛਲੀਆਂ ਨਾ ਫੋਟੋਜ਼ ਉੱਨੀ ਦੇ ਦੌਰ ਵਾਲੀਆਂ ਕੱਢ ਕੇ ਵੇਖਿਓ ਕਦੀ ਇੰਟਰਨੈਟ ਤੇ, ਗੂਗਲ ਤੇ ਜ਼ਰੂਰ ਹੈਗੀਆਂ ਨੇ ਉਹ, ਕਿ ਲੋਕ ਟ੍ਰੇਨ ਦੇ ਵਿੱਚ ਬੈਠੇ ਵੀ ਨਿਊਜ਼ਪੇਪਰ ਪੜ੍ਹਦੇ ਪਏ ਆ, ਬਾਹਰ ਕਿਤੇ ਵੇਟ ਕੋਈ ਕਰਦੇ ਪਏ ਨਿਊਜ਼ਪੇਪਰ, ਯਾਨੀ ਕਿ ਨਿਊਜ਼ਪੇਪਰ ਨੂੰ ਰਿਪਲੇਸ ਕਿਹਨੇ ਕਰ ਦਿੱਤਾ? ਫੋਨ ਨੇ। ਤੇ ਇਹਦੇ ਵਿੱਚ ਕੀ ਪ੍ਰੋਬਲਮ ਹੈ? ਕੋਈ ਇਸ਼ੂ ਨਹੀਂ ਹੈ। ਗੱਲ ਹੈਗੀ ਆ ਕਿ ਬਈ ਨਿਊਜ਼ਪੇਪਰ ਵਿੱਚ ਹੀ ਸੇਮ ਉਹੀ ਚੀਜ਼ਾਂ ਛਪਦੀਆਂ ਸੀ ਜਿਹੜੀਆਂ ਅੱਜ ਸਾਡੇ ਫੋਨ 'ਚ ਨੇ, ਟੀ ਵੀ 'ਚ ਵੀ ਸੇਮ ਸੀ। ਤੁਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਣਾ, ਕਿਸ ਤਰ੍ਹਾਂ ਆਪਣੀ ਜ਼ਿੰਦਗੀ 'ਚ ਲਿਆਉਣਾ ਵਾ, ਉਹ ਮੈਟਰ ਕਰਦਾ ਵਾ। ਤੇ ਬਾਰ-ਬਾਰ ਆਪਣੇ ਬੱਚਿਆਂ ਨੂੰ ਲੋਕ ਟੌਰਚਰ ਕਰਦੇ ਨੇ, ਟੀ ਵੀ ਬੰਦ ਕਰ ਦਿਓ, ਫੋਨ ਬੰਦ ਕਰ ਦਿਓ, ਹਾਂ ਤੇ ਫਿਰ ਤੁਸੀਂ ਉਹਨਾਂ ਨੂੰ ਉਹ ਚੀਜ਼ ਲਿਆ ਕੇ ਨਾ ਦਿਓ, ਹੈ ਨਾ। ਇਹ ਗੱਲਾਂ ਬੜੀਆਂ ਕੌੜੀਆਂ ਲੱਗਦੀਆਂ, ਬਟ ਇਹ ਨਾ ਮੇਰੇ ਨਾਲ, ਮੈਂ ਇਸ ਲਈ ਇਹ ਗੱਲਾਂ ਕਰਦੀ ਪਈ ਹਾਂ ਕਿਉਂਕਿ ਮੇਰੇ ਨਾਲ ਨਾ ਕੁਛ ਇਹੋ ਜਿਹੇ ਲੋਕ ਜੁੜਦੇ ਆ ਕਦੀ ਕਦੀ ਕਿ ਜਿਹੜੇ ਵਿਚਾਰੇ ਮਜੇ ਮਤਲਬ ਪੜ੍ਹਦੇ ਪਏ ਨੇ, ਸਟੂਡੈਂਟ ਨੇ, ਔਰ ਉਹਨਾਂ ਦੇ ਕੁਛ ਡਰੀਮ ਨੇ, ਉਹਨਾਂ ਨੂੰ ਕਦੀ ਕਦੀ ਉਹ ਡਰੀਮ ਆਪਣੇ ਸਰਚ ਕਰਨੇ ਪੈਂਦੇ ਆ ਇੰਟਰਨੈਟ ਦੇ ਉੱਤੇ, ਉਹ ਡਰੀਮ ਨਾਲ ਰਿਲੇਟਡ ਕੁਛ ਸਰਚ ਕਰਦੇ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਡਾਂਟਿਆ ਜਾਂਦਾ ਵਾ। ਜਿਹੜੀਆਂ ਸਾਡੀਆਂ ਇਨਰ ਚੀਜ਼ਾਂ ਨੇ, ਸਾਡੇ ਅੰਦਰੋਂ ਜਿਹੜੀਆਂ ਸਾਡਾ ਦਿਲ ਕਰਦਾ ਕਿ ਅਸੀਂ ਸਿੱਖੀਏ, ਕਰੀਏ, ਉਹ ਚੀਜ਼ਾਂ ਤੋਂ ਜਦੋਂ ਸਾਨੂੰ ਦੂਰ ਕੀਤਾ ਜਾਂਦਾ, ਫਿਰ ਸਾਡੀ ਅੰਦਰ ਦੀ ਸ਼ਾਂਤੀ ਭੰਗ ਹੁੰਦੀ ਹੈ। ਖਾਸ ਤੌਰ ਤੇ ਬੱਚਿਆਂ ਦੀ ਇਮੈਚੁਰ ਏਜ ਹੁੰਦੀ ਆ, ਉਹਨਾਂ ਨੂੰ ਗਾਈਡ ਕਰੋ ਸਹੀ ਤਰੀਕੇ ਨਾਲ ਕਿ ਬੇਟਾ, ਆਹ ਚੀਜ਼ ਤੁਸੀਂ ਦੇਖਣੀ ਆ, ਤੁਸੀਂ ਨਹੀਂ ਦੇਖਣੀ ਆ, ਠੀਕ ਆ। ਤੁਸੀਂ ਉਹਨਾਂ ਨੂੰ ਫੋਨ ਹੀ ਉਸ ਏਜ ਵਿੱਚ ਲਿਆ ਕੇ ਦਿਓ ਕਿ ਜਿਹਦੇ ਵਿੱਚ ਤੁਹਾਨੂੰ ਲੱਗੇ ਕਿ ਹੁਣ ਸਾਡਾ ਬੱਚਾ ਇਸ ਚੀਜ਼ ਦੇ ਕਾਬਲ ਹੋ ਗਿਆ ਹੈ। ਕੁਛ ਮੈਂ ਇੱਥੇ ਕਿਸੇ ਦੀ ਗੱਲ ਇੱਕ ਜ਼ਰੂਰ ਕਰਨਾ ਚਾਹਾਂਗੀ ਕਿ ਕੋਈ ਕਿਸੇ ਨੇ ਮੈਨੂੰ ਪਰਸਨਲੀ ਮੈਸੇਜ ਕੀਤਾ ਕਿ ਮੈਮ, ਤੁਸੀਂ ਪਲੀਜ਼ ਆਹ ਚੀਜ਼ ਦੇ ਉੱਤੇ ਜ਼ਰੂਰ ਬੋਲਿਓ ਕਿ ਬਈ ਮੇਰੇ ਕੁਛ ਆਪਣੇ ਡ੍ਰੀਮ ਨੇ, ਬਟ ਮੇਰੀ ਫੈਮਿਲੀ ਅਲਾਓ ਨਹੀਂ ਕਰਦੀ ਉਸ ਚੀਜ਼ ਨੂੰ। ਤੇ ਮੈਂ ਉਹਨੂੰ ਜ਼ਰੂਰ ਸਮਝਾਇਆ ਕਿ ਹਾਂ ਬਈ, ਤੁਸੀਂ ਪਹਿਲਾਂ ਆਪਣੀ ਫੈਮਿਲੀ ਦੀ ਸਲਾਹ ਲਓ, ਆਪਣੀ ਫੈਮਿਲੀ ਤੁਹਾਡੀ ਜਿਸ ਤਰ੍ਹਾਂ ਤੁਹਾਨੂੰ ਕਹਿੰਦੀ ਉਸ ਤਰ੍ਹਾਂ ਕਰੋ, ਬਟ ਹਾਂ, ਆਪਣੇ ਡ੍ਰੀਮ ਵੀ ਉਹਨਾਂ ਨਾਲ ਸ਼ੇਅਰ ਕਰੋ ਤੇ ਉਹਨਾਂ ਨੂੰ ਵੀ ਰਿਕੁਐਸਟ ਕਰੋ ਕਿ ਮੇਰਾ ਆਪਣਾ ਆਹ ਸੁਪਨਾ ਕਿ ਮੈਂ ਜ਼ਿੰਦਗੀ 'ਚ ਆਹ ਬਣਾਂ, ਆਹ ਕਰਾਂ। ਜੇਕਰ ਤੁਸੀਂ ਮੈਨੂੰ ਫੋਰਸਫੁਲੀ ਇੱਦਾਂ ਇਸ ਚੀਜ਼ ਵੱਲ ਤੋਰੋਗੇ ਜਿਹੜੀ ਮੈਨੂੰ ਪਸੰਦ ਨਹੀਂ, ਤਾਂ ਮੈਂ ਉਹਦੇ ਵਿੱਚ ਜ਼ਿਆਦਾ ਸਕਸੈਸਫੁਲ ਨਹੀਂ ਹੋਊਂਗਾ। ਕਿਉਂਕਿ ਬਈ ਫਿਰ ਗੱਲ ਆ ਗਈ ਸਚਿਨ ਤੇਂਦੁਲਕਰ, ਮਹਿੰਦਰ ਸਿੰਘ ਧੋਨੀ ਹੋਰਾਂ ਦੀ। ਇੱਕ ਟੀਟੀ ਤੇ ਆਪਾਂ ਬਣ ਗਏ, ਆਪਾਂ ਕਲੈਕਟਰ ਬਣ ਗਏ, ਆਪਾਂ ਬੜਾ ਕੁਝ ਬਣ ਗਏ, ਪੈਸੇ ਕਮਾਉਣ ਲੱਗ ਪਏ, ਬਟ ਇਨਰ ਪੀਸ ਜਿਹੜਾ ਸਾਡਾ, ਉਹ ਸਾਨੂੰ ਕਦੋਂ ਮਿਲੂਗਾ? ਜਦੋਂ ਅਸੀਂ ਉਹ ਕੰਮ ਕਰਾਂਗੇ ਜਦੋਂ ਜੋ ਸਾਡਾ ਦਿਲ ਕਹਿੰਦਾ, ਉਹਦੇ ਵਿੱਚ ਸਾਨੂੰ ਸਕਸੈਸ ਮਿਲੂਗੀ, ਉਹਦੇ ਵਿੱਚ ਸਾਨੂੰ ਸ਼ਾਂਤੀ ਮਿਲੂਗੀ। ਸੋ I hope ਕਿ ਬਿਨਾਂ ਕਿਸੇ ਗੁੱਸੇ ਗਿਲੇ ਦੇ ਸਾਰਿਆਂ ਨੂੰ ਇਹ ਮੇਰੀ ਗੱਲ ਜ਼ਰੂਰ ਹੀ ਸਮਝ ਆਈ ਹੋਊਗੀ ਕਿ ਆਪਾਂ ਕਿਸ ਰਸਤੇ ਤੇ ਕਿਹਨੂੰ ਸਪੋਰਟ ਕਰਨਾ। ਤੇ ਇੱਕ ਜਿਹੜਾ ਕੰਪੈਰੀਜ਼ਨ ਅਸੀਂ ਕਰਦੇ ਆ ਨਾ, ਸਾਡੇ ਟਾਈਮ ਇਦਾਂ ਸੀ, ਇਦਾਂ ਸੀ, ਕੁਛ ਨਹੀਂ ਬਦਲਦਾ। ਹਾਲਾਤ ਸਮੇਂ ਨਾਲ ਸਭ ਕੁਛ ਗੋ ਵਿਦ ਫਲੋ ਚੀਜ਼ ਹੈਗੀ। ਜੇ ਟੈਕਨੋਲੋਜੀ ਅੱਜ ਇੰਨੀ ਇੰਪਰੂਵ ਨਾ ਹੁੰਦੀ, ਫਿਰ ਅਸੀਂ ਕਹਿੰਦੇ ਸੀ ਕਿ ਪੁਰਾਣਾ ਜ਼ਮਾਨਾ। ਅੱਛਾ, ਕਈ ਬਜ਼ੁਰਗ ਮੈਂ ਵੇਖੇ ਆ ਪੁਰਾਣੇ, ਉਹ ਕਹਿੰਦੇ ਨੇ ਕਿ ਜ਼ਿੰਦਗੀ ਤੇ ਹੁਣ ਆ, ਪਹਿਲਾਂ ਤੇ ਐਵੇਂ ਹੀ ਲੰਘਾਤੀ ਅਸੀਂ ਜ਼ਿੰਦਗੀ, ਰੁੱਖਾਂ ਰੱਖਾਂ ਦੇ ਥੱਲੇ ਬੈਠ ਕੇ ਅਸੀਂ ਇੱਦਾਂ ਸੀ, ਇੱਦਾਂ ਸੀ, ਜ਼ਿੰਦਗੀ ਤੇ ਹੁਣ ਆ। ਸੋ ਅਸੀਂ ਇਹ ਖੁਦ ਹੀ ਡਿਸਾਈਡ ਨਹੀਂ ਕਰ ਪਾ ਰਹੇ ਕਿ ਟੈਕਨੋਲੋਜੀ ਹੈਲਪਫੁਲ ਆ ਕਿ ਨਹੀਂ ਹੈਲਪਫੁਲ। ਹੈਲਪਫੁਲ ਵੀ ਆ ਜੇ ਇਹਨੂੰ ਪੋਜ਼ੀਟਿਵਲੀ ਪੋਜ਼ੀਟਿਵਿਟੀ ਨਾਲ ਵੇਖੀਏ, ਤੇ ਜੇਕਰ ਅਸੀਂ ਨੈਗੇਟਿਵਿਟੀ ਨਾਲ ਵੇਖਾਂਗੇ ਤਾਂ ਫਿਰ ਤੇ ਉਹ ਹੈਲਪਫੁਲ ਨਹੀਂ ਆ। ਬਟ ਸਮਾਂ ਬਦਲਦਾ, ਚੀਜ਼ਾਂ ਬਦਲਦੀਆਂ ਨੇ, ਇਨਸਾਨ ਬਦਲਦੇ ਆ। ਇਸੇ ਲਈ generation gap ਨਾਮ ਦਾ ਇੱਕ ਵਰਡ ਆ ਦੁਨੀਆ ਦੇ ਉੱਤੇ, ਜਿਹੜਾ ਕਿ ਸੱਚੀ ਕਦੀ ਫਿਲ ਨਹੀਂ ਹੋ ਸਕਦਾ ਇਹ generation gap. So I hope ਕਿ ਸਾਰਿਆਂ ਨੂੰ ਬਿਨਾਂ ਕਿਸੇ ਗੁੱਸੇ ਗਿਲੇ ਤੋਂ ਮੇਰੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ ਔਰ ਸੱਚੀਆਂ ਲੱਗੀਆਂ ਹੋਣਗੀਆਂ ਕਿ ਇਹ ਸੱਚ ਆ। ਇਹ ਵੱਡਿਆਂ ਨੂੰ ਬਹੁਤ ਬੁਰੀਆਂ ਲੱਗਣੀਆਂ ਨੇ, ਬਟ ਜਿਹੜੇ ਮੇਰੀ ਏਜ ਦੇ ਆ ਜਾਂ ਮੇਰੇ ਤੋਂ ਛੋਟੇ ਨੇ, ਉਹਨਾਂ ਨੂੰ ਬਹੁਤ ਪਸੰਦ ਆਉਣਗੀਆਂ। ਤੇ ਹੈਗਾ ਇਹ ਸੱਚ ਆ। ਜਿਹੜਾ ਸਮਾਂ ਲੰਘ ਜਾਂਦਾ ਅਸੀਂ ਉਹਨੂੰ ਕਹਿੰਦੇ ਹਾਂ ਚੰਗਾ, ਤੇ ਜਿਹੜਾ ਸਮਾਂ ਚੱਲਦਾ ਪਿਆ ਹੁੰਦਾ ਉਹਨੂੰ ਕਹਿੰਦੇ ਹਾਂ ਮਾੜਾ। ਬਸ ਇਦਾਂ ਹੀ ਜ਼ਿੰਦਗੀ ਗੁਜ਼ਾਰੀ ਜਾਂਦੇ ਹਾਂ। ਜ਼ਿੰਦਗੀ ਦੇ ਵਿੱਚ ਜਿਹੜਾ ਸਮਾਂ ਬੀਤ ਗਿਆ, ਅਸੀਂ ਉਸ ਚੀਜ਼ ਦੀ ਸਿਫਤ ਕਰਦੇ ਹਾਂ ਕਿ ਹਾਂ ਬਈ, ਉਹ ਸਮਾਂ ਬੜਾ ਚੰਗਾ ਸੀ, ਤੇ ਜਿਹੜਾ ਸਮਾਂ ਆਉਣ ਵਾਲਾ ਉਹਦੀ ਅਸੀਂ ਟੈਨਸ਼ਨ ਲੈਂਦੇ ਰਹਿੰਦੇ ਹਾਂ ਕਿ ਬਈ ਸਾਡਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ, ਤੇ ਅੱਜ ਨੂੰ ਅਸੀਂ ਭੁੱਲ ਜਾਂਦੇ, ਇਸੇ ਚੱਕਰ ਵੀ ਵਿੱਚ ਹੀ ਭੁੱਲ ਜਾਂਦੇ ਹਾਂ, ਸਿਫਤ ਦੇ ਵਿੱਚ, ਵੇਟ ਦੇ ਵਿੱਚ, ਟੈਨਸ਼ਨ ਦੇ ਵਿੱਚ। ਸੋ ਜੀਓ ਔਰ ਜੀਨੇ ਦੋ। ਪਲੀਜ਼ ਆਪਣੇ ਬੱਚਿਆਂ ਨੂੰ ਸਪੋਰਟ ਕਰੋ, ਜਿੱਥੇ ਵੀ ਉਹ ਜੋ ਵੀ ਚਾਹੁੰਦੇ ਆ ਉਹਨਾਂ ਨੂੰ ਕਰਨ ਦਿਓ। ਗਲਤ ਨਹੀਂ ਮੈਂ ਕਹਿੰਦੀ ਪਈ, ਉਹਨਾਂ ਦੀ ਪ੍ਰੋਪਰ ਉਹਨਾਂ ਦੀ ਦੇਖ ਰੇਖ ਵਿੱਚ ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਡ੍ਰੀਮ ਪੂਰੇ ਕਰਨ ਦਿਓ ਆਪਣੇ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ। Thank you so much for watching and support ਕਰਿਆ ਕਰੋ please. Thank you so much.